ਜੇ ਗੁਰੂ ਨਾਨਕ ਸਾਹਿਬ ਨੂੰ ਸਾਰੇ ਮੁਹੱਬਤ ਕਰਦੇ ਨੇ, ਉਹਦਾ ਕਾਰਨ ਇਹ ਹੈ ਵੀ ਗੁਰੂ ਨਾਨਕ ਸਾਹਿਬ ਆਪ ਸਾਰਿਆਂ ਨੂੰ ਪਹਿਲਾਂ ਮੁਹੱਬਤ ਕਰਦੇ। ਗੁਰੂ ਨਾਨਕ ਸਾਹਿਬ ਹਿੰਦੂ ਧਰਮ ਦੇ ਸਥਾਨਾਂ ਤੇ ਗਏ, ਇਸਲਾਮ ਦੇ ਸਥਾਨਾਂ ਤੇ ਗਏ, ਸਿੱਧਾਂ ਦੇ ਕੋਲ ਗਏ, ਜੋਗੀਆਂ ਦੇ ਕੋਲ ਗਏ, ਜਿੱਥੇ ਜਿੱਥੇ ਵੀ ਲੋਕ ਵੰਡੀਆਂ ਪਾ ਕੇ ਬੈਠੇ ਨੇ, ਬਾਬੇ ਨੇ ਉਹਨਾਂ ਸਾਰਿਆਂ ਨੂੰ ਗਲਵੱਕੜੀ ਦੇ ਵਿੱਚ ਲਿਆ, ਸਾਰਿਆਂ ਦੇ ਨਾਲ ਮੁਹੱਬਤ ਕੀਤੀ, ਸਾਰਿਆਂ ਦੇ ਨਾਲ ਪਿਆਰ ਕੀਤਾ। ਤੇ ਪਿਆਰਿਓ, ਅੱਜ ਸਾਡੀ ਇੱਕ ਦੂਜੇ ਨਾਲ ਨਾ ਬਣੇ, ਫਿਰ ਆਪਾਂ ਕਿੱਦਾਂ ਕਹਿ ਸਕਦੇ ਵੀ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ? ਕੇਵਲ ਲਿਬਾਸ ਧਾਰਨ ਕਰਨ ਦੇ ਨਾਲ ਕੋਈ ਸਿੱਖ ਨਹੀਂ ਬਣ ਜਾਂਦਾ। ਸਿੱਖ ਉਦੋਂ ਬਣਿਆ ਜਾਂਦਾ ਹੈ ਜਿੱਦਣ ਸੁਰਤ ਸ਼ਬਦ ਦੇ ਨਾਲ ਜੁੜਦੀ ਹੈ। ਗੁਰੂ ਨਾਨਕ ਸਾਹਿਬ ਨੇ ਜਿੱਥੇ ਅੱਜ ਗੁਰਦੁਆਰਾ ਅੰਤਰਜਾਮਤਾ ਸਾਹਿਬ ਬਣਿਆ ਨਾ ਸੁਲਤਾਨਪੁਰ ਲੋਧੀ, ਮਹਾਰਾਜ ਨੇ ਉੱਥੇ ਇਹ ਗੱਲ ਸਮਝਾਈ ਸੀ, ਸਿੱਖੋ ਵਰਤਮਾਨ ਦੇ ਵਿੱਚ ਕਿੱਦਾਂ ਰਹਿਣਾ ਹੈ। ਜੇ ਘੋੜੇ ਖਰੀਦਣ ਕਾਬਲ ਤੁਰੇ ਫਿਰੋਗੇ, ਜੇ ਗਰੋਸਰੀ ਕਰਨ ਵਾਸਤੇ ਬਾਜ਼ਾਰਾਂ ਦੇ ਵਿੱਚ ਤੁਰੇ ਫਿਰੋਗੇ, ਤੇ ਫਿਰ ਕਦੀ ਵੀ ਤੁਹਾਡੀ ਪੜ੍ਹੀ ਹੋਈ ਨਮਾਜ਼, ਤੁਹਾਡੀ ਕੀਤੀ ਹੋਈ ਪੂਜਾ, ਤੁਹਾਡਾ ਕੀਤਾ ਹੋਇਆ ਪਾਠ, ਚਾਹੇ ਕੋਈ ਕਿਸੇ ਧਰਮ ਦੇ ਨਾਲ ਸੰਬੰਧਿਤ ਹੋਵੇ, ਮਹਾਰਾਜ ਕਹਿੰਦੇ ਪ੍ਰਵਾਨ ਨਹੀਂ ਹੋਵੇਗਾ, ਕਿਉਂਕਿ ਤੁਹਾਡਾ ਧਿਆਨ ਹਾਜ਼ਰ ਨਹੀਂ। ਇਦਾਂ ਹੀ ਸੀ ਨਾ ਜੀ, ਦੌਲਤ ਖਾਨ ਲੋਧੀ ਘੋੜੇ ਖਰੀਦਣ ਤੁਰਿਆ ਫਿਰਦਾ। ਅਸੀਂ ਗੁਰਦੁਆਰਿਆਂ ਦੇ ਦਰਸ਼ਨ ਕੀਤੇ, ਅਸੀਂ ਬਿਲਡਿੰਗਾਂ ਦੇਖੀਆਂ, ਪਰ ਮਾਫ ਕਰਿਓ ਇਤਿਹਾਸ ਨੂੰ ਨਹੀਂ ਵਿਚਾਰਿਆ। ਜੇ ਕਿਸੇ ਨੂੰ ਪੁੱਛੀਏ ਗੁਰਦੁਆਰਾ ਅੰਤਰਜਾਮਤਾ ਸਾਹਿਬ ਦਾ ਇਤਿਹਾਸ ਕੀ ਹੈ, ਨਹੀਂ ਪਤਾ ਹੋਣਾ। ਜੇ ਪੁੱਛੀਏ ਗੁਰਦੁਆਰਾ ਹੱਟ ਸਾਹਿਬ ਦਾ ਇਤਿਹਾਸ ਕੀ ਹੈ, ਕਾਰਨ ਇਹ ਹੈ ਵੀ ਲੋਕ ਕੇਵਲ ਬਿਲਡਿੰਗਾਂ ਦੇਖਦੇ ਨੇ।